ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਗਿਆਨ ਤੇ ਪੈਸੇ ਦੀ। ਇੱਕ ਦਿਨ ਇੱਕ ਰਾਜੇ ਦੇ ਮੂਹਰੇ ਦੋ ਮੰਤਰੀ ਬੈਠੇ ਸੀ, ਤਾਂ ਰਾਜੇ ਨੇ ਪੁੱਛਿਆ ਉਹ ਮੰਤਰੀਆਂ ਤੋਂ ਵੀ ਮੈਨੂੰ ਐਂ ਦੱਸੋ ਵੀ ਗਿਆਨ ਵੱਡਾ ਹੈ ਕਿ ਪੈਸਾ ਵੱਡਾ ਹੈ? ਤਾਂ ਪਹਿਲੇ ਮੰਤਰੀ ਨੇ ਆਖਿਆ, ਕਹਿੰਦਾ ਜੀ ਪੈਸਾ ਵੱਡਾ ਹੈ। ਤਾਂ ਦੂਜੇ ਨੇ ਫਿਰ ਜਵਾਬ ਦਿੱਤਾ, ਕਹਿੰਦਾ ਜੀ ਪੈਸਾ ਨਹੀਂ ਵੱਡਾ, ਗਿਆਨ ਵੱਡਾ ਹੈ। ਰਾਜਾ ਸੋਚ ਕੇ ਕਹਿੰਦਾ, ਤੁਸੀਂ ਐਂ ਕਰੋ, ਕੱਲ੍ਹ ਨੂੰ ਆਪਣੀ ਪਰਜਾ ਦੇ ਵਿੱਚੋਂ ਜਿਹੜੇ ਵੀ ਕੋਈ ਗਰੀਬ ਨੇ ਉਹਨਾਂ ਦੇ ਤਿੰਨ ਬੱਚੇ ਲੈ ਕੇ ਆਇਓ। ਤਾਂ ਦੂਜੇ ਦਿਨ ਉਹ ਮੰਤਰੀ ਪਰਜਾ ਦੇ ਵਿੱਚ ਗਏ, ਗਰੀਬ ਘਰਾਂ ਦੇ ਤਿੰਨ ਮੁੰਡੇ ਲਿਆਏ। ਤਾਂ ਤਿੰਨ ਮੁੰਡੇ ਲਿਆ ਕੇ ਉਹਨਾਂ ਨੇ ਰਾਜੇ ਦੇ ਮੂਹਰੇ ਖੜ੍ਹਾਤੇ। ਰਾਜੇ ਨੇ ਪਹਿਲੇ ਮੁੰਡੇ ਨੂੰ ਪੁੱਛਿਆ ਵੀ ਤੈਨੂੰ ਦੱਸ ਕੀ ਚੀਜ਼ ਦੀ ਲੋੜ ਹੈ? ਤਾਂ ਉਹ ਪਹਿਲਾ ਕਹਿਣ ਲੱਗਿਆ, ਕਹਿੰਦਾ ਜੀ ਮੈਨੂੰ ਪੈਸੇ ਦੇ ਦਿਓ, ਪੈਸੇ ਨਾਲ ਦੁਨੀਆ ਚੱਲਦੀ ਹੈ, ਜੇ ਮੈਂ ਅਮੀਰ ਹੋਊਂਗਾ ਤਾਂ ਮੇਰੀ ਜ਼ਿੰਦਗੀ ਲੰਘੂਗੀ। ਤਾਂ ਰਾਜਾ ਉਹਨੂੰ ਪੈਸੇ ਦੇ ਦਿੰਦਾ। ਤਾਂ ਫਿਰ ਦੂਸਰੇ ਨੂੰ ਪੁੱਛਿਆ, ਕਹਿੰਦਾ ਜੀ ਮੈਨੂੰ ਬਹੁਤ ਵੱਡਾ ਬੰਗਲਾ ਦੇ ਦਿਓ ਤੇ ਮੈਂ ਐਸ਼ ਕਰ ਸਕਾਂ, ਉਹ ਬੰਗਲੇ ਦੇ ਵਿੱਚ ਰਹਾਂ। ਤਾਂ ਉਹਨੂੰ ਇੱਕ ਬਹੁਤ ਵੱਡਾ ਬੰਗਲਾ ਬਣਾ ਕੇ ਦੇ ਦਿੱਤਾ। ਤਾਂ ਤੀਜੇ ਨੂੰ ਪੁੱਛਿਆ, ਤਾਂ ਉਹ ਤੀਜਾ ਸੋਚ ਕੇ ਕਹਿੰਦਾ ਜੀ ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਹੈ, ਮੈਨੂੰ ਗਿਆਨ ਆ ਜੇ ਤੇ ਮੈਂ ਪੜ੍ਹ ਲਿਖਾਂ ਤੇ ਮੈਨੂੰ ਬਹੁਤ ਵਧੀਆ ਸਕੂਲ ਦੇ ਵਿੱਚ ਪੜ੍ਹਾਇਆ ਜਾਵੇ ਤਾਂ ਕਿ ਮੈਨੂੰ ਪੂਰਾ ਜ਼ਿਆਦਾ ਗਿਆਨ ਆ ਜੇ। ਤਾਂ ਰਾਜੇ ਨੇ ਕੀ ਕਰਿਆ, ਉਹਨੂੰ ਬਹੁਤ ਵਧੀਆ ਸਕੂਲ ਦੇ ਵਿੱਚ ਪੜ੍ਹਾਇਆ ਤੇ ਉਹਦੀ ਸਾਰੀ ਪੜ੍ਹਾਈ ਦਾ ਖਰਚਾ ਚੱਕਿਆ। ਤਾਂ ਜਦੋਂ ਉਹ ਮੁੰਡਾ ਪੜ੍ਹ ਲਿਖ ਗਿਆ ਤਾਂ ਰਾਜੇ ਨੇ ਉਹਨੂੰ ਸਵਾਲ ਜਵਾਬ ਪੁੱਛੇ, ਤਾਂ ਉਹਨੇ ਪਟਕ ਪਟਕ ਦੱਸਤੇ ਤੇ ਰਾਜੇ ਨੇ ਉਹਨੂੰ ਆਪਦਾ ਵਜ਼ੀਰ ਬਣਾ ਲਿਆ ਤੇ ਆਪਦੇ ਮਹਿਲਾਂ ਦੇ ਵਿੱਚ ਰੱਖ ਲਿਆ। ਮਹਿਲਾਂ ਦੇ ਵਿੱਚ ਰੱਖਣ ਤੋਂ ਬਾਅਦ ਤਾਂ ਰਾਜੇ ਨੇ ਸੋਚਿਆ ਵੀ ਜਿਹੜੇ ਇਹਦੇ ਨਾਲ ਦੇ ਦੋ ਮੁੰਡੇ ਸੀ ਉਹਨਾਂ ਨੂੰ ਵੀ ਬੁਲਾਇਆ ਜਾਵੇ। ਤਾਂ ਰਾਜੇ ਨੇ ਆਖਿਆ ਵੀ ਐਂ ਕਰ ਕਾਕਾ, ਜਿਹੜੇ ਤੇਰੇ ਨਾਲ ਉਹ ਦੋ ਹੋਰ ਮੁੰਡੇ ਸੀ ਉਹਨਾਂ ਨੂੰ ਲੈ ਕੇ ਆ। ਤਾਂ ਉਹ ਮੁੰਡਾ ਗਿਆ ਤੇ ਉਹਨਾਂ ਨੂੰ ਵੀ ਲੈ ਕੇ ਆਇਆ। ਤਾਂ ਰਾਜੇ ਨੇ ਉਹਨਾਂ ਨੂੰ ਪੁੱਛਿਆ ਪਹਿਲੇ ਨੂੰ ਵੀ ਹਾਂ, ਤੈਨੂੰ ਬਹੁਤ ਪੈਸਾ ਦਿੱਤਾ ਸੀ, ਤੂੰ ਕੀ ਕਰਿਆ? ਕਹਿੰਦਾ ਜੀ ਮੈਨੂੰ ਮੁਫਤ ਦਾ ਪੈਸਾ ਮਿਲਿਆ ਸੀ, ਮੈਥੋਂ ਸਾਂਭਿਆ ਨਹੀਂ ਗਿਆ, ਮੈਂ ਬਹੁਤ ਖਰਚ ਕਰਿਆ ਤੇ ਅੱਜ ਮੈਂ ਫੇਰ ਉਹੀ ਮੰਜ਼ਿਲ ਤੇ ਆ ਗਿਆ ਜਿੱਥੇ ਪਹਿਲਾਂ ਸੀ, ਯਾਨੀ ਕਿ ਬਹੁਤ ਮੈਂ ਗਰੀਬ ਹੋ ਗਿਆ, ਮੇਰੇ ਲਈ ਪੈਸਾ ਨਹੀਂ ਰਿਹਾ। ਤਾਂ ਫਿਰ ਦੂਜੇ ਨੂੰ ਪੁੱਛਿਆ, ਕਹਿੰਦਾ ਭਾਈ ਤੈਨੂੰ ਤਾਂ ਬੰਗਲਾ ਦਿੱਤਾ ਸੀ, ਤੇਰਾ ਬੰਗਲਾ ਕਿੱਥੇ ਹੈ? ਉਹ ਕਹਿੰਦਾ ਜੀ ਮੇਰਾ ਬੰਗਲਾ ਵੀ ਡਿੱਗ ਪਿਆ, ਢਹਿ ਢੇਰੀ ਹੋ ਗਿਆ, ਇਹੋ ਜਿਹਾ ਤੂਫਾਨ ਆਇਆ ਤੇ ਮੇਰਾ ਸਾਰਾ ਕੁਝ ਬਰਬਾਦ ਹੋ ਗਿਆ। ਤਾਂ ਫਿਰ ਉਹ ਤੀਜੇ ਦੀ ਵਾਰੀ ਆਈ ਜਿਹੜਾ ਸੀ, ਕਹਿੰਦਾ ਭਾਈ ਤੂੰ? ਕਹਿੰਦਾ ਜੀ ਮੈਂ ਤਾਂ ਹੀ ਤਾਂ ਇਹ ਪੈਸੇ ਨਹੀਂ ਮੰਗੇ, ਨਾ ਕੋਠੀਆਂ ਮੰਗੀਆਂ ਨੇ, ਤਾਂ ਹੁਣ ਮੈਂ ਪੜ੍ਹ ਲਿਖ ਕੇ ਮੈਨੂੰ ਗਿਆਨ ਪ੍ਰਾਪਤ ਆ ਗਿਆ ਤੇ ਅੱਜ ਮੈਂ ਸਦਾ ਵਾਸਤੇ ਆਪਦੇ ਪੈਰਾਂ ਤੇ ਖੜਾ ਹੋ ਗਿਆ ਤੇ ਹੁਣ ਮੈਂ ਭੁੱਖਾ ਨਹੀਂ ਮਰਦਾ, ਤਾਂ ਤੁਹਾਡੇ ਅੱਜ ਰਾਜ ਮਹਿਲ ਤੇ ਖੜਾ। ਤਾਂ ਰਾਜੇ ਨੂੰ ਪਤਾ ਲੱਗ ਗਿਆ ਵੀ ਪੈਸਾ ਨਹੀਂ ਵੱਡਾ ਹੈਗਾ, ਗਿਆਨ ਵੱਡਾ ਹੈ। ਤੇ ਇਸ ਕਰਕੇ ਦੋਸਤੋ, ਜਿਹੜੇ ਬੰਦੇ ਲਵੇ ਗਿਆਨ ਹੈ, ਉਹ ਕੁਛ ਵੀ ਖਰੀਦ ਸਕਦਾ ਹੈ, ਸਾਰਾ ਕੁਝ ਪ੍ਰਾਪਤ ਕਰ ਸਕਦਾ ਹੈ, ਇਕੱਲਾ ਪੈਸਾ ਨਹੀਂ ਵੱਡਾ ਹੁੰਦਾ। ਇਸ ਕਰਕੇ ਸਾਰਿਆਂ ਨਾਲੋਂ ਵੱਡਾ ਗਿਆਨ ਹੈ। ਜਿਹੜਾ ਬੱਚਾ ਪੜ੍ਹ ਲਿਖ ਜੂ, ਵਧੀਆ ਆਪਦੀ ਤਰੱਕੀ ਕਰ ਜੂ, ਉਹ ਕਦੇ ਭੁੱਖਾ ਨਹੀਂ ਮਰਦਾ। ਜਿਹਨੂੰ ਮੁਫਤ ਦਾ ਪੈਸਾ ਮਿਲਿਆ ਹੁੰਦਾ ਉਹ ਕਦੇ ਕਾਮਯਾਬ ਨਹੀਂ ਹੁੰਦਾ, ਜਾਂ ਜਿਹਨੂੰ ਮੁਫਤ ਦਾ ਕੋਠੀਆਂ ਮਹਿਲ ਮਿਲੇ ਹੁੰਦੇ ਨੇ, ਉਹ ਕਦੇ ਕਾਮਯਾਬ ਨਹੀਂ ਹੁੰਦੇ। ਇਸ ਕਰਕੇ ਪੈਸੇ ਨਾਲੋਂ ਵੱਡਾ ਗਿਆਨ ਵੱਡਾ ਹੁੰਦਾ ਹੈਗਾ, ਪੈਸਾ ਵੱਡਾ ਨਹੀਂ ਹੁੰਦਾ। ਇਹ ਕਹਾਣੀ ਇੰਨੀ ਕੁ ਸੀ, ਇੱਕ ਸਮਝਾਉਣ ਵਾਲੀ ਸੀ ਦੋਸਤੋ। ਜੇ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।